ਸ਼ਲੋਕ ਮਹੱਲਾ ਪਹਿਲਾ। ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ। ਕੂੜ ਮੰਡਪ ਕੂੜ ਮਾੜੀ ਕੂੜ ਬੈਸਣ ਹਾਰ। ਕੂੜ ਸੋਨਾ ਕੂੜ ਰੂਪਾ ਕੂੜ ਪਹਿਨਣ ਹਾਰ। ਕੂੜ ਕਾਇਆ ਕੂੜ ਕੱਪੜ ਕੂੜ ਰੂਪ ਅਪਾਰ। ਕੂੜ ਮੀਆਂ ਕੂੜ ਬੀਬੀ ਖੱਪ ਹੋਏ ਖਾਰ। ਕੂੜੇ ਕੂੜ ਨੇਹ ਲੱਗਾ ਬਿਸਰਿਆ ਕਰਤਾਰ। ਕਿਸ ਨਾਲ ਕੀਚੇ ਦੋਸਤੀ ਸਭ ਜਗ ਚੱਲਣ ਹਾਰ। ਕੂੜ ਮਿੱਠਾ ਕੂੜ ਮਾਖਿਓ ਕੂੜ ਡੂਬੇ ਪੂਰ। ਨਾਨਕ ਬਖਾਣੇ ਬੇਨਤੀ ਤੁਧ ਬਾਝ ਕੂੜੋ ਕੂੜ। ਕੂੜ ਮਿੱਠਾ ਕੂੜ ਮਾਖਿਓ ਕੂੜ ਡੂਬੇ ਪੂਰ। ਨਾਨਕ ਬਖਾਣੇ ਬੇਨਤੀ ਤੁਧ ਬਾਝ ਕੂੜੋ ਕੂੜ। ਇਹ ਸ਼ਬਦ ਰਾਗ ਆਸਾ ਦੇ ਵਿੱਚ ਪਹਿਲੇ ਪਾਤਸ਼ਾਹ ਸਤਿਗੁਰੂ ਨਾਨਕ ਦੇਵ ਜੀ ਦਾ ਉਚਾਰਿਆ ਹੋਇਆ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅੰਗ 468 ਤੇ ਸੁਸ਼ੋਭਿਤ ਹੈ। ਪਾਤਸ਼ਾਹ ਸਮਝਾ ਰਹੇ ਹੈ ਕਿ ਜੋ ਵੀ ਦੁਨੀਆ ਤੇ ਦਿਸ ਰਿਹਾ ਸਭ ਹੀ ਛਲ ਹੈ, ਝੂਠ ਹੈ। ਇਹ ਤੈਨੂੰ ਭੁਲੇਖਾ ਪਿਆ ਹੋਇਆ ਹੈ, ਇਸ ਨੇ ਖਤਮ ਹੋ ਜਾਣਾ। ਉਸ ਦਾ ਨਾਮ ਹੀ ਸੱਚਾ ਹੈ ਜਿਸ ਨੇ ਸਦਾ ਹੀ ਰਹਿਣਾ। ਸੋ ਜੇਕਰ ਇਹਨਾਂ ਭੁਲੇਖਿਆਂ ਦੇ ਵਿੱਚ ਪੈ ਕੇ ਸੰਸਾਰ ਦੇ ਛਲ ਕਪਟ ਦੇ ਵਿੱਚ ਬੰਦੇ ਨੇ ਜੀਵਨ ਆਪਣਾ ਬਤੀਤ ਕਰ ਲਿਆ ਤਾਂ ਜੀਵਨ ਦੀ ਬਾਜੀ ਹਾਰ ਜਾਵੇਗਾ, ਕਿਉਂਕਿ ਇਹ ਚੀਜ਼ਾਂ ਸਾਰੀਆਂ ਇੱਥੇ ਰਹਿਣ ਵਾਲੀਆਂ ਹੀ ਹਨ, ਨਾਲ ਤਾਂ ਸਿਰਫ ਉਸ ਦਾ ਨਾਮ ਜਾਣਾ ਹੈ। ਸੋ ਗੁਰੂ ਮਹਾਰਾਜ ਜੀ ਸਮਝਾ ਰਹੇ ਹੈ, ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ। ਕਹਿੰਦੇ ਜਿਹੜਾ ਰਾਜ ਹੈ ਉਹ ਵੀ ਛਲ ਹੈ। ਕਿਉਂ ਕਿ ਜਦ ਉਸਨੂੰ ਇਹ ਨਹੀਂ ਪਤਾ ਕਿ ਪਰਮਾਤਮਾ ਜਿਹੜਾ ਹੈ ਉਸਨੇ ਮੈਨੂੰ ਇੱਥੇ ਭੇਜਿਆ ਹੈ, ਉਹ ਰਾਜ ਕਰਦਾ ਉਹਨੂੰ ਭੁੱਲ ਗਿਆ, ਹੰਕਾਰ ਦੇ ਵਿੱਚ ਆ ਗਿਆ ਕਿ ਮੈਂ ਰਾਜਾ ਹਾਂ, ਤਾਂ ਕਹਿੰਦੇ ਸਾਰਾ ਛਲ ਹੈ। ਕਿੰਨੇ ਰਾਜੇ ਹੋ ਕੇ ਦੁਨੀਆ ਤੋਂ ਚਲੇ ਗਏ, ਕਿਸੇ ਦਾ ਨਾਮ ਨਹੀਂ। ਨਾਮ ਕਿਸ ਦਾ ਹੈ? ਰਾਜੇ ਜਨਕ ਦਾ ਹੀ ਨਾਮ ਹੈ, ਨਹੀਂ ਤਾਂ ਰਾਜੇ ਤਾਂ ਬਹੁਤ ਹੋ ਕੇ ਗਏ। ਸੋ ਜਿਹੜੇ ਸੱਚਾਈ ਤੇ ਚੱਲਣਗੇ, ਇਸ ਦੁਨੀਆ ਨੂੰ ਇਹ ਸਮਝਣਗੇ ਕਿ ਇਹ ਕੂੜ ਹੈ, ਤੇ ਉਹ ਫਿਰ ਰਾਜਾ ਹੈ, ਉਹ ਉਸ ਦੀ ਸਿਫਤ ਸਲਾਹ ਦੇ ਵਿੱਚ ਰਹਿਣਗੇ। ਕੂੜ ਰਾਜਾ ਕੂੜ ਪਰਜਾ, ਪਰਜਾ ਵੀ ਕਹਿੰਦੇ ਕੂੜ ਹੈ। ਜੇਕਰ ਉਹ ਨਹੀਂ ਸਮਝਦੀ ਤੇ ਫਿਰ ਉਹ ਵੀ ਕੂੜ ਹੈ, ਉਹ ਵੀ ਛਲ ਹੈ। ਜਿਸ ਤੇ ਉਹ ਰਾਜ ਕਰ ਰਿਹਾ ਉਹ ਕੂੜ ਤੇ ਰਾਜ ਕਰ ਰਿਹਾ ਹੈ ਵੀ ਕੂੜ ਹੈ। ਕੂੜ ਸਭ ਸੰਸਾਰ, ਸਾਰਾ ਸੰਸਾਰ ਹੀ ਕਹਿੰਦੇ ਛਲ ਕਪਟ ਹੈ। ਕੂੜ ਮੰਡਪ ਕੂੜ ਮਾੜੀ ਕੂੜ ਬੈਸਣਹਾਰ। ਕਹਿੰਦੇ ਇਹ ਜਿਹੜੇ ਮਹਿਲ ਵਾੜੀਆਂ ਜਿੰਨਾ ਵੀ ਸਾਨੂੰ ਨਜ਼ਰ ਆ ਰਿਹਾ, ਜਿਹੜੇ ਇਹਨਾਂ ਦੇ ਵਿੱਚ ਬੈਠੇ ਹੈ, ਇਹ ਸਾਰੇ ਹੀ ਜਾਣਹਾਰ ਹੈ, ਚਲੇ ਜਾਣਾ। ਇਹ ਸਿਰਫ ਤੇ ਸਿਰਫ ਨਜ਼ਰ ਜੋ ਆ ਰਿਹਾ ਹੈ, ਇਸ ਨੇ ਅਲਟੀਮੇਟਲੀ ਖਤਮ ਹੋਣਾ ਹੈ, ਕਿਉਂਕਿ ਉਸ ਦਾ ਨਾਮ ਸੱਚਾ ਹੈ। ਜਿੰਨੀ ਦੁਨੀਆ ਇੱਥੇ ਦੇਖ ਰਹੀ ਛਲ ਕਪਟ ਦੇ ਵਿੱਚ ਪੈ ਕੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵਿੱਚ ਪੈ ਕੇ ਉਸ ਪਰਮਾਤਮਾ ਦੇ ਨਾਮ ਨੂੰ ਭੁੱਲ ਰਹੀ ਹੈ, ਉਹ ਸਾਰਾ ਹੀ ਕੂੜ ਹੈ। ਤੇ ਜੇਕਰ ਸੱਚ ਹੈ ਤਾਂ ਪਰਮਾਤਮਾ ਦਾ ਨਾਮ ਹੈ। ਚਾਹੇ ਜਿੱਡੇ ਮਰਜ਼ੀ ਮਹਿਲ ਵਾੜੀਆਂ ਬਣਾ ਲਓ, ਜੋ ਮਰਜ਼ੀ ਅਸੀਂ ਬਣਾ ਕੇ ਚਲੇ ਜਾਈਏ। ਕਿੱਥੇ ਗਏ ਜਿਨ੍ਹਾਂ ਨੇ ਕਿਲੇ ਬਣਾਏ ਸੀ? ਅੱਜ ਕਿਤੇ ਨਾਮ ਹੈ? ਆਪ ਕਿੱਥੇ ਗਏ? ਇਸ ਕਰਕੇ ਦੁਨੀਆ ਦੇ ਉੱਤੇ ਜਿਨ ਵੀ ਰਹਿਣਾ, ਰਹਿਣਾ ਤਾਂ ਬੰਦੇ ਦੇ ਨਾਮ ਨੇ ਤਾਂ ਹੈ, ਜੇਕਰ ਉਸ ਪਰਮਾਤਮਾ ਦੀ ਸਿਫਤ ਸਲਾਹ ਦੇ ਵਿੱਚ ਰਹਿ ਕੇ ਦੁਨੀਆ ਦੇ ਉੱਤੇ ਚੰਗਾ ਕਰਮ ਕਰਕੇ ਚੱਲ ਜਾਵੇ। ਜੇਕਰ ਕਿਸੇ ਰਾਜੇ ਨੂੰ ਕਿਸੇ ਗੁਰੂ ਦੇ ਨਾਲ, ਕਿਸੇ ਭਗਤ ਦੇ ਨਾਲ ਕਿਤੇ ਜੋੜ ਕੇ ਨਾ ਵੀ ਲਿਆ ਜਾਂਦਾ, ਤਾਂ ਉਹਦਾ ਨਾਮ ਕਿਸੇ ਹੋਰ ਤਰੀਕੇ ਨਾਲ ਲਿਆ ਜਾਂਦਾ, ਚੰਗੇ ਪਾਸੇ ਨੂੰ ਲਿਆ ਜਾਂਦਾ। ਜਿਵੇਂ ਕਿ ਅਸੀਂ ਬਾਬਰ ਦੀ ਗੱਲ ਕਰਦੇ ਹਾਂ ਜਾਂ ਕਿਸੇ ਦੀ ਵੀ ਹੋਰ ਗੱਲ ਕਰਦੇ ਹਾਂ, ਜਿਨ੍ਹਾਂ ਨੇ ਗੁਰੂਆਂ ਦੇ ਨਾਲ ਕੋਈ ਇਹੋ ਜਿਹੀਆਂ ਗੱਲਾਂ ਕੀਤੀਆਂ, ਉਹ ਸਾਰੇ ਕੂੜ ਹੈ। ਕੂੜ ਤਾਂ ਸਿਰਫ ਉਹੀ ਨਹੀਂ ਹੈ ਜਿਹੜਾ ਉਸ ਨੂੰ ਮੰਨਦਾ ਹੈ ਕਿ ਤੇਰੀ ਕੁਦਰਤ ਹੈ, ਤੇਰੀ ਕੁਦਰਤ ਦੇ ਵਿੱਚ ਤੇਰੀ ਕਿਰਪਾ ਦੇ ਨਾਲ ਮੈਂ ਇੱਥੇ ਆਇਆ ਤੇ ਮੈਂ ਇੱਥੋਂ ਜਾਣਾ ਹੈ, ਤੇਰੇ ਨਾਮ ਦੀ ਕਿਰਪਾ ਹੋ ਜਾਵੇ ਮੇਰੇ ਤੇ ਤਾਂ ਫਿਰ ਮੈਂ ਇਸ ਜੀਵਨ ਦੀ ਬਾਜੀ ਜਿਹੜੀ ਆ ਮਰਨ ਜੰਮਣ ਦੇ ਚੱਕਰ ਤੋਂ ਬਚ ਜਾਵਾਂਗਾ। ਕੂੜ ਸੋਨਾ ਕੂੜ ਰੂਪਾ ਕੂੜ ਪਹਿਨਣਹਾਰ। ਕਹਿੰਦੇ ਬੜੇ ਲੋਕਾਂ ਨੇ ਸੋਨਾ ਸੋਨਾ ਪਾ ਕੇ ਰੂਪ ਨੂੰ ਨਿਖਾਰਦੇ, ਚਾਂਦੀ ਦੇ ਗਹਿਣੇ ਬਣਾ ਕੇ, ਪਰ ਕਹਿੰਦੇ ਜਿਹੜੇ ਪਾਉਣ ਵਾਲੇ ਆ ਜਦ ਉਹ ਵੀ ਕੂੜ ਹੈ ਤੇ ਸੋਨੇ ਨੂੰ ਵੀ ਕੀ ਕਰਨਾ, ਸੋਨਾ ਵੀ ਕੂੜ ਹੈ। ਕਿਉਂਕਿ ਅਸਲੀ ਤਾਂ ਗਹਿਣਾ ਜਿਹੜਾ ਉਹਦਾ ਪਾਉਣਾ ਸਬਰ ਸੰਤੋਖ ਦਾ ਪੈਣਾ ਹੈ। ਜਿਹੜਾ ਗੁਰੂਆਂ ਨੇ ਕਿਹਾ ਕਿ ਦਇਆ ਤੇਰੇ ਵਿੱਚ ਆਉਣੀ ਚਾਹੀਦੀ, ਨਿਮਰਤਾ ਆਉਣੀ ਚਾਹੀਦੀ ਹੈ, ਇੱਛਾਵਾਂ ਖਤਮ ਹੋ ਜਾਣੀਆਂ ਚਾਹੀਦੀਆਂ। ਇਹ ਗਹਿਣੇ ਪਾਉਣ ਵਾਲੇ ਆ। ਆਸਾ ਮਨਸਾ ਸਗਲ ਤਿਆਗੇ ਜਗ ਤੇ ਰਹੇ ਨ ਰਸ, ਇਹ ਗਹਿਣੇ ਪਾਉਣ ਵਾਲੇ ਆ। ਲੇਕਿਨ ਜੇ ਸੋਨੇ ਦੇ ਗਹਿਣੇ ਪਾ ਕੇ ਜਾਂ ਹੋਰ ਕੋਈ ਗਹਿਣੇ ਪਾ ਕੇ ਅਸੀਂ ਕਹੀਏ ਕਿ ਅਸੀਂ ਇੱਥੇ ਰਹਿਣਾ ਹੈ, ਨਹੀਂ ਰਹਿਣਾ। ਸਭ ਛਲ ਕਪਟ ਹੈ, ਸਭ ਝੂਠ ਹੈ। ਕੂੜ ਕਾਇਆ ਕੂੜ ਕੱਪੜ ਕੂੜ ਰੂਪ ਅਪਾਰ। ਕਹਿੰਦੇ ਉਹ ਸਰੀਰ ਵੀ ਜਿਹੜਾ ਇਹ ਕੂੜ ਹੈ, ਛਲ ਹੈ। ਕੂੜ ਕੱਪੜ, ਜਿੰਨਾ ਵੀ ਅਸੀਂ ਕੱਪੜ ਪਾਉਂਦੇ ਹਾਂ ਇਹ ਵੀ ਖਤਮ ਹੋ ਜਾਣਾ।
ਜਿਹੜੇ ਰੂਪ ਹੈ, ਕਿਤੇ ਰੂਪ ਖਤਮ ਹੋਇਆ, ਬੰਦਾ ਖਤਮ ਹੋ ਜਾਂਦਾ। ਰੂਪ ਆਇਆ ਕਿੱਥੋਂ ਹੈ? ਕਿਸ ਦੀ ਸਲਾਹ ਕਰ ਰਹੇ ਹੈ? ਸਿਫਤ ਸਲਾਹ ਕਿਸ ਦੀ ਕਰਨੀ ਹੈ? ਮੈਂ ਬਹੁਤ ਸੋਹਣਾ ਹੈ, ਹੰਕਾਰ ਆ ਗਿਆ, ਸਭ ਕੂੜ ਹੈ। ਆਪਣੇ ਆਪ ਨੂੰ ਸੋਹਣਾ ਕਹਿਣਾ, ਇਹ ਨਹੀਂ ਕਹਿਣਾ ਕਿ ਤੇਰੀ ਕੁਦਰਤ ਹੈ, ਤੂੰ ਮੈਨੂੰ ਕੋਈ ਗੁਣ ਦਿੱਤਾ, ਕਿਸੇ 'ਚ ਕੋਈ ਗੁਣ ਦਿੱਤਾ ਉਹਨੇ, ਕਿਸੇ 'ਚ ਕੋਈ ਗੁਣ ਦਿੱਤਾ, ਲੇਕਿਨ ਉਹਦਾ ਸ਼ੁਕਰਾਨਾ ਕਰਨਾ ਬੰਦੇ ਦੀ ਇੱਕ ਡਿਊਟੀ ਹੈ, ਇੱਕ ਫਰਜ਼ ਹੈ, ਕਿਉਂਕਿ ਗੁਣ ਹੀ ਉਸ ਤੋਂ ਆ ਰਹੇ। ਨਹੀਂ ਤਾਂ ਸਤਿਗੁਰ ਫਰੀਦ ਮਹਾਰਾਜ ਜੀ ਜਿਹੜਾ ਸ਼ਲੋਕ 'ਚ ਸਮਝਾ ਰਹੇ ਹੈ ਕਿ ਜਿਸ ਨੂੰ ਕੱਜਲ ਦੀ ਧਾਰ ਵੀ ਜਿਹੜੀ ਨਹੀਂ ਸਹਿੰਦੀ ਸੀ, ਇੰਨਾ ਰੂਪ ਦਾ ਮਾਣ ਸੀ, ਅੱਜ ਉਹਨਾਂ ਅੱਖਾਂ ਦੇ ਵਿੱਚ ਕਹਿੰਦੇ ਆਲਣੇ ਪਏ ਹੋਏ ਹੈ। ਫਰੀਦਾ ਜਿਨ ਲੋਇਣ ਜਗ ਮੋਹਿਆ, ਸੇ ਲੋਇਣ ਮੈਂ ਡਿਠ, ਕੱਜਲ ਰੇਖ ਨਾ ਸਹਿੰਦਿਆਂ, ਸੇ ਪੰਖੀ ਸੋਏ ਬੈਠ। ਕਿੱਥੇ ਗਿਆ ਰੂਪ? ਕਿਸੇ ਗੋਲੀ ਨੂੰ ਜਦੋਂ ਦਰਕਾਰਿਆ ਤੇ ਸਤਿਗੁਰ ਫਰੀਦ ਮਹਾਰਾਜ ਨੇ ਦੇਖਿਆ, ਤੇ ਜਦੋਂ ਮੁੜ ਕੇ ਖਤਮ ਹੋ ਗਈ, ਉਹਦੀਆਂ ਅੱਖਾਂ ਜਿਹੜੀਆਂ ਦੇ ਵਿੱਚ ਆਲਣੇ ਪਏ ਹੋਏ ਹੈ, ਤੇ ਉਸ ਵੇਲੇ ਇਹ ਸ਼ਲੋਕ ਉਹਨਾਂ ਨੇ ਉਚਾਰਿਆ ਕਿ ਇੰਨਾ ਰੂਪ ਦਾ ਹੰਕਾਰ ਸੀ। ਸੋ ਜੋ ਸਾਡੇ ਕੋਲ ਹੈ, ਇਹ ਇਸ ਦੀ ਸਿਫਤ ਸਲਾਹ ਜੇਕਰ ਉਸ ਪਰਮਾਤਮਾ ਦੀ ਕਰੀਏ, ਉਹਦਾ ਗੁਣਗਾਨ ਕਰੀਏ, ਉਹਦਾ ਧੰਨਵਾਦ ਕਰੀਏ, ਤਾਂ ਫਿਰ ਸੱਚ ਹੈ, ਨਹੀਂ ਤਾਂ ਸਭ ਕੂੜ ਹੈ। ਕੂੜ ਮੀਆਂ ਕੂੜ ਬੀਬੀ ਖੱਪ ਹੋਏ ਖਾਰ। ਮੀਆਂ ਮਤਲਬ ਕੋਈ ਮੁਸਲਮਾਨ ਕਰਕੇ ਨਹੀਂ, ਪਤੀ ਹੈ ਜਿਹਨੂੰ ਅਸੀਂ ਕਹਿੰਦੇ ਹਾਂ। ਪਤੀ ਵੀ ਕੂੜ ਹੈ, ਪਤਨੀ ਵੀ ਕੂੜ ਹੈ। ਜੇਕਰ ਉਹ ਸੰਸਾਰਕ ਬੰਧਨਾਂ ਦੇ ਵਿੱਚ ਹੀ ਜ਼ਿੰਦਗੀ ਬਤੀਤ ਕਰ ਗਏ, ਉਸ ਪਰਮਾਤਮਾ ਦਾ ਨਾਮ ਨਹੀਂ ਜਪਿਆ, ਸਿਫਤ ਸਲਾਹ ਨਹੀਂ ਕੀਤੀ, ਉਸ ਦੇ ਸਿਮਰਨ ਦੇ ਵਿੱਚ ਨਹੀਂ ਲੱਗੇ, ਤਾਂ ਫਿਰ ਤਾਂ ਉਹਨਾਂ ਨੇ ਆਪਣੇ ਜੋ ਸੰਸਾਰਕ ਬੰਧਨ ਹੈ ਉਹਨਾਂ ਦੇ ਨਾਲ ਆਪਣੀ ਜ਼ਿੰਦਗੀ ਬਤੀਤ ਕਰ ਲਈ, ਤਾਂ ਕਹਿੰਦੇ ਕੂੜ ਹੈ, ਕਿਸੇ ਕੰਮ ਨਹੀਂ। ਕੂੜ ਕੂੜੇ ਨਹੀਂ ਲੱਗਾ ਬਿਸਰਿਆ ਕਰਤਾਰ। ਜੋ ਵੀ ਕਹਿੰਦੇ ਕੂੜ ਸੀ, ਜੇਕਰ ਤੂੰ ਇਹਦੇ ਨਾਲ ਨਹੀਂ ਲਾ ਲਿਆ, ਕਿਉਂਕਿ ਦੁਨੀਆ ਜਿਹੜੀ ਦਿਸ ਰਹੀ ਹੈ ਬਹੁਤ ਮਿੱਠੀ ਹੈ, ਬਹੁਤ ਧੀਆਂ ਪੁੱਤਰ ਚੰਗੇ ਲੱਗਦੇ ਹੈ, ਹੋਰ ਰਿਸ਼ਤੇ ਨਾਤੇ ਚੰਗੇ ਲੱਗਦੇ ਹੈ, ਦੁਨੀਆ ਦੇ ਸੁੱਖ ਆਰਾਮ ਚੰਗੇ ਲੱਗਦੇ ਹੈ, ਪਰ ਜੇ ਤੂੰ ਕਹਿੰਦੇ ਇਹਨਾਂ ਦੇ ਨਾਲ ਪ੍ਰੀਤ ਲਾ ਲਈ ਤਾਂ ਤੈਨੂੰ ਕਰਤਾਰ ਜਿਹੜਾ ਤੇਰਾ ਅਸਲੀ ਮਾਲਕ ਜਿਹੜਾ ਉਹ ਤੇਰੇ ਤੋਂ ਵਿਸਰ ਜਾਊਗਾ, ਕਿਉਂਕਿ ਇਹ ਚੀਜ਼ਾਂ ਤਾਂ ਸਾਰੀਆਂ ਖਤਮ ਹੋਣ ਵਾਲੀਆਂ, ਇਹਨਾਂ ਦੇ ਨਾਲ ਪ੍ਰੀਤ ਲਾਉਣ ਦਾ ਫਾਇਦਾ ਨਹੀਂ ਕੋਈ। ਕਿਉਂਕਿ ਪੁੱਤਰ ਕਲਤਰ ਨਾ ਸੰਗ ਤਨਾ ਹਰ ਅਬਨਾਸੀਓ, ਪਲ ਚ ਪਲ ਚ ਸਗਲੀ ਮੋਈ ਝੂਠੇ ਧੰਦੇ ਮੋਹ। ਸੋ ਜੇਕਰ ਅਸੀਂ ਕਹੀਏ ਕਿ ਅਸੀਂ ਇਹਨਾਂ ਚੀਜ਼ਾਂ ਦੇ ਨਾਲ ਨਹੀਂ ਲਾ ਕੇ ਦੁਨੀਆ ਦੇ ਉੱਤੇ ਬਾਜੀ ਜਿੱਤ ਕੇ ਚੱਲ ਜਾਵਾਂਗੇ, ਨਹੀਂ। ਧਨ ਦਾਰਾ ਸੰਪਤ ਸਗਲ ਜਿਨ ਆਪਣੇ ਕਰ ਮਾਨ, ਇਨਮੇਂ ਕੁਛ ਸੰਗੀ ਨਹੀਂ ਨਾਨਕ ਸਾਚੀ ਜਾਨ। ਇਹ ਸਭ ਝੂਠ ਹੈ, ਸਭ ਕੂੜ ਹੈ, ਇਹਨਾਂ ਨਾਲ ਨਹੀਂ ਜਾਣਾ। ਇਸੇ ਕਰਕੇ ਉਹ ਕਹਿੰਦੇ ਬਿਸਰਿਆ ਕਰਤਾਰ, ਤੂੰ ਇਹਨਾਂ ਨਾਲ ਨਹੀਂ ਲਾ ਲਿਆ, ਇਹਨਾਂ ਦੇ ਨਾਲ ਪ੍ਰੀਤ ਲਾ ਲਈ। ਪ੍ਰੀਤ ਤੇ ਪਰਮਾਤਮਾ ਦੇ ਨਾਲ ਲਾਉਣੀ ਸੀ, ਪਰ ਲਾ ਲਈ ਤਾਂ ਦੁਨੀਆ ਦੇ ਚੀਜ਼ਾਂ ਨਾਲ। ਕਿਹੜੀਆਂ ਚੀਜ਼ਾਂ? ਜਿਹੜੀਆਂ ਸਾਨੂੰ ਨਜ਼ਰ ਆ ਰਹੀਆਂ। ਬਿਨ ਦੇਖੇ ਉਪਜੇ ਨਹੀਂ ਆਸਾ, ਜੋ ਦਿਸੇ ਸੋ ਹੋਈ ਬਿਨਾਸਾ। ਜੋ ਚੀਜ਼ਾਂ ਦਿਸ ਰਹੀਆਂ ਸਭ ਕਹਿੰਦੇ ਵਿਨਾਸ਼ ਹੋ ਜਾਣਾ, ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ। ਪਰ ਜੋ ਦਿਸ ਨਹੀਂ ਰਿਹਾ, ਅਗਰ ਤੂੰ ਉਹਦਾ ਸਿਮਰਨ ਕਰੂੰਗਾ ਤੇ ਫਿਰ ਤੈਨੂੰ ਦਿਸੂਗਾ ਵੀ, ਕਿਉਂਕਿ ਤੇਰੇ ਅੰਦਰ ਬੈਠਾ ਨਿਰਲੇਪ ਹੈ, ਕਣ ਕਣ ਦੇ ਵਿੱਚ ਹੈ, ਹਰ ਜਗ੍ਹਾ ਹੈ, ਕਿਸੇ ਦੇਸ਼ ਦੇ ਵਿੱਚ ਨਹੀਂ, ਹਰ ਜਗ੍ਹਾ ਹੈ। ਇਹ ਨਹੀਂ ਕਿ ਕਿਸੇ ਇੱਕ ਦੇਸ਼ ਦੇ ਵਿੱਚ ਹੈ, ਪੂਰੀ ਸ੍ਰਿਸ਼ਟੀ ਕਣ ਕਣ ਦੇ ਵਿੱਚ ਹੈ। ਕਿਸ ਨਾਲ ਕੀਚੇ ਦੋਸਤੀ ਸਭ ਜਗ ਚੱਲਣ ਹਾਰ। ਕਹਿੰਦੇ ਰਾਜਾ ਵੀ ਕੂੜ ਹੈ, ਰੂਪ ਵੀ ਕੂੜ ਹੈ, ਸੋਨਾ ਵੀ ਕੂੜ ਹੈ, ਰੂਪਾ ਵੀ ਕੂੜ ਹੈ, ਪਹਿਨਣ ਵਾਲੇ ਵੀ ਕੂੜ ਹੈ, ਮੀਆਂ ਵੀ ਕੂੜ ਹੈ, ਬੀਬੀ ਵੀ ਕੂੜ ਹੈ। ਫਿਰ ਕਹਿੰਦੇ ਦੋਸਤੀ ਕਿਹਦੇ ਨਾਲ ਕਰੀਏ? ਕਿਉਂਕਿ ਜਗ ਸੱਚੇ ਕੀ ਕੋਠੜੀ। ਦੂਜੇ ਪਾਸੇ ਇਹ ਵੀ ਕਹਿ ਰਹੇ ਕਿ ਇਹ ਜਿਹੜਾ ਜਗਤ ਹੈ ਇਹ ਉਸ ਪਰਮਾਤਮਾ ਦੀ ਕੋਠੜੀ ਹੈ, ਪਰ ਕੋਠੜੀ ਉਹਨਾਂ ਲਈ ਹੈ ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਦਾ ਸਿਮਰਨ ਕਰਨਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵਿਸ਼ਿਆਂ ਤੋਂ ਬਚਣਾ ਹੈ, ਸੱਚ ਦੇ ਮਾਰਗ ਨੂੰ ਅਪਣਾਉਣਾ ਹੈ। ਉਹਨਾਂ ਲਈ ਇਹ ਜੱਗ ਸੱਚਾ ਹੈ, ਕਿਉਂਕਿ ਇੱਥੇ ਉਹਦੇ ਸਾਰੇ ਜੀਵ ਜੀਵ ਦੇ ਵਿੱਚ ਉਹਨਾਂ ਨੂੰ ਕਣ ਕਣ ਦੇ ਵਿੱਚ ਨਜ਼ਰ ਆਉਂਦਾ। ਉਹ ਆਪਣੇ ਆਪ ਨੂੰ ਮਾੜਾ ਕਹਿੰਦੇ, ਦੁਨੀਆ ਨੂੰ ਮਾੜਾ ਨਹੀਂ ਕਹਿੰਦੇ ਫਿਰ, ਕਿਉਂਕਿ ਜੋ ਉਹਨਾਂ ਨੂੰ ਨਜ਼ਰ ਆਉਂਦਾ ਉਹ ਕਹਿੰਦੇ ਵੀ ਇਹ ਸਾਡੇ ਤੋਂ ਚੰਗਾ ਹੈ, ਅਸੀਂ ਮਾੜੇ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਸੋ ਕੂੜ ਮਿੱਠਾ ਕੂੜ ਮਾਖਿਓ ਕੂੜ ਡੋਬੇ ਪੂਰ। ਕਹਿੰਦੇ ਪੂਰਾਂ ਦੇ ਪੂਰ ਡੁੱਬ ਗਏ। ਆਪਾਂ ਦੇਖ ਰਹੇ ਹਾਂ ਕਿੰਨੀ ਕੁ ਦੁਨੀਆ ਚਲੇ ਗਈ, ਕਿਉਂਕਿ ਕੂੜ ਮਿੱਠਾ ਬਹੁਤ ਹੈ। ਦੁਨੀਆ ਜਿਹੜੀ ਹੈ ਇੰਨੀ ਮਿੱਠੀ ਹੈ ਕਿ ਸਾਨੂੰ ਲੱਗਦਾ ਅਸੀਂ ਜਾਈਏ ਨਾ ਇੱਥੋਂ। ਕੂੜ ਮਾਖਿਓ, ਜੋ ਵੀ ਸਾਨੂੰ ਨਜ਼ਰ ਆ ਰਿਹਾ, ਸਵਾਦ ਆ ਰਿਹਾ, ਇਹ ਸਭ ਕੂੜ ਹੈ। ਤੇ ਇਹਦੇ ਨਾਲ ਪੂਰਾਂ ਦੇ ਕਹਿੰਦੇ ਪੂਰ ਡੁੱਬ ਗਏ। ਮੰਨ ਲਓ ਸੰਗੀ ਸਾਥੀ ਜਿੰਨੇ ਵੀ ਸੀ ਸਾਰੇ ਡੁੱਬ ਗਏ। ਨਾਨਕ ਵਖਾਣੇ ਬੇਨਤੀ ਤੁਧ ਬਾਝੋਂ ਕੂੜੋ ਕੂੜ। ਸੱਚੇ ਪਾਤਸ਼ਾਹ ਨਾਨਕ ਜੀ ਕਹਿ ਰਹੇ ਕਿ ਤੇਰੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਤੇਰੇ ਤੋਂ ਬਿਨਾਂ ਸਭ ਕੂੜ ਹੀ ਕੂੜ ਹੈ, ਇੱਕ ਤੇਰਾ ਨਾਮ ਹੀ ਸੱਚਾ ਹੈ। ਇਸੇ ਕਰਕੇ ਕਹਿਤਾ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੋ ਸੱਚ ਜਿਹੜਾ ਹੈ ਉਸ ਪਰਮਾਤਮਾ ਦਾ ਨਾਮ ਹੈ, ਜਿਹੜਾ ਜੀਵ ਦੇ ਨਾਲ ਜਾਣਾ, ਸਿਮਰਨ ਕਰਨ ਦਾ ਤਾਂ ਹੀ ਫਾਇਦਾ, ਤਾਂ ਹੀ ਲਾਹਾ, ਕਿਉਂਕਿ ਸਾਡਾ ਜਨਮ ਮਰਨ ਜਿਹੜਾ ਇਹ ਕੱਟਿਆ ਜਾਵੇ। ਸੋ ਜੀਵਨ ਦਾ ਮਾਰਗ ਜਿਹੜਾ ਸਾਡਾ ਹੈ ਉਹ ਇਹੋ ਹੀ ਹੈ ਕਿ ਪ੍ਰਮਾਤਮਾ ਦੀ ਸਿਫਤ ਸਲਾਹ ਕਰਦੇ ਕਰਦੇ, ਸੱਚ ਤੇ ਚੱਲਦੇ ਚੱਲਦੇ, ਮਾਨਵਤਾ ਦਾ ਭਲਾ ਕਰਦੇ ਕਰਦੇ, ਕੁਰੀਤੀਆਂ ਦਾ ਮੁਕਾਬਲਾ ਕਰਦੇ ਕਰਦੇ ਅਸੀਂ ਉਸ ਸੱਚ ਦੇ ਮਾਰਗ ਨੂੰ ਅਪਣਾਈਏ ਅਤੇ ਇਨਸਾਨੀਅਤ ਨੂੰ ਮੰਨਦੇ ਹੋਏ ਕਿਸੇ ਵੀ ਮਜ਼ਹਬ ਦੇ ਵਿੱਚ ਝਗੜਿਆਂ ਦੇ ਵਿੱਚ ਨਾ ਪਈਏ। ਉਸ ਦੇ ਨਾਮ ਨੂੰ ਸਦਾ ਹੀ ਆਪਣੇ ਮਨ 'ਚ ਯਾਦ ਰੱਖੀਏ, ਕਿਉਂਕਿ ਸਾਰੀ ਸ੍ਰਿਸ਼ਟੀ ਇੱਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਮਜ਼ਹਬਾਂ ਦੇ ਝਗੜਿਆਂ ਦੇ ਵਿੱਚ ਜੋ ਪੈਂਦੇ ਹੈ ਉਹ ਸਭ ਕੂੜ ਹੈ। ਸੋ ਆਓ ਗੁਰੂ ਮਹਾਰਾਜ ਦੇ ਸ਼ਬਦ ਤੋਂ, ਜਿਨ੍ਹਾਂ ਨੇ ਸਾਰੀ ਦੁਨੀਆ ਨੂੰ ਕੂੜ ਕਹਿ ਦਿੱਤਾ, ਸਿਰਫ ਉਸ ਦੇ ਨਾਮ ਨੂੰ ਸੱਚਾ ਕਿਹਾ, ਇਸ ਸ਼ਬਦ ਤੋਂ ਪ੍ਰੇਰਣਾ ਲੈਂਦੇ ਹੋਏ ਜੋ ਜੀਵਨ ਬਾਕੀ ਬਚਦਾ ਹੈ ਉਹਦੇ ਵਿੱਚ ਆਪਣੇ ਆਪ ਨੂੰ ਸੱਚ ਦੇ ਮਾਰਗ ਤੇ ਚੱਲਣ ਲਈ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਬੇਨਤੀ ਕਰੀਏ, ਅਰਦਾਸ ਕਰੀਏ, ਅਰਜ਼ੋਈ ਕਰੀਏ, ਕਿਰਪਾ ਕਰਨ, ਆਪ ਸੱਚ ਦੇ ਮਾਰਗ ਤੇ ਤੋਰਨ। ਇਹਨਾਂ ਸ਼ਬਦਾਂ ਦੇ ਨਾਲ ਜੋ ਵੀ ਭੁੱਲਾਂ ਹੋਈਆਂ ਉਹ ਮਾਫ ਕਰਨ। ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।